ਸੰਤ ਸੀਚੇਵਾਲ ਵੱਲੋਂ 25 ਪਿੰਡਾਂ ਨੂੰ ਦੀਵਾਲੀ ਦਾ ਤੋਹਫ਼ਾ। ਸੁਲਤਾਨਪੁਰ ਤੇ ਸੀਚੇਵਾਲ ਤੋਂ ਪਾਣੀ ਦੀਆਂ 25 ਟੈਂਕੀਆਂ ਕੀਤੀਆਂ ਰਵਾਨਾ। ਪੰਜਾਬ ਦੇ 14 ਜ਼ਿਲ੍ਹਿਆਂ ਨੂੰ 215 ਪਾਣੀ ਦੀਆਂ ਟੈਂਕੀਆਂ ਦਿੱਤੀਆਂ। ਸੁਲਤਾਨਪੁਰ ਲੋਧੀ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ 25 ਪਿੰਡਾਂ ਨੂੰ ਦੀਵਾਲੀ ਦਾ ਤੋਹਫ਼ਾ ਦਿੰਦਿਆਂ ਪਾਣੀ ਦੀਆਂ ਟੈਂਕੀਆਂ ਦਿੱਤੀਆਂ। ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਤੇ ਸੀਚੇਵਾਲ ਤੋਂ 25 ਪਾਣੀ ਦੀਆਂ ਟੈਂਕੀਆਂ ਰਵਾਨਾ ਕੀਤੀਆਂ। ਇਸ ਮੌਕੇ ਪਿੰਡਾਂ ਦੇ ਸਰਪੰਚਾਂ ਨੇ ਸੰਤ ਸੀਚੇਵਾਲ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਸਟੀਲ ਦੀਆਂ ਟੈਂਕੀਆਂ ਉਹਨਾਂ ਦੇ ਪਿੰਡਾਂ ਲਈ ਇੱਕ ਸਦੀਵੀ ਗਹਿਣਾ ਬਣ ਗਈਆਂ ਹਨ। ਇਹ ਪਾਣੀ ਵਾਲੀਆਂ ਟੈਂਕੀਆਂ ਨਾਲ ਜਿੱਥੇ ਬੂਟਿਆਂ ਨੂੰ ਪਾਣੀ ਲਗਾਉਣ ਵਿੱਚ ਸਹਾਈ ਹੋਣਗੀਆਂ, ਉੱਥੇ ਅੱਗ ਬੁਝਾਉਣ ਦੇ ਕੰਮ ਵਿੱਚ ਵੀ ਆਉਣਗੀਆਂ, ਜਦੋਂ ਕਿਧਰੇ ਅਣਹੋਣੀ ਘਟਨਾ ਵਾਪਰਦੀ ਹੈ। ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਪਿੰਡਾਂ ਦੇ ਸਰਪੰਚਾਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ। ਉਹਨਾਂ ਦੱਸਿਆ ਕਿ ਪੰਜਾਬ ਵਿੱਚ ਹੁਣ ਤੱਕ 7 ਕਰੋੜ 50 ਲੱਖ ਤੋਂ ਵੱਧ ਦੀ ਗ੍ਰਾਂਟ ਨਾਲ 215 ਪਾਣੀ ਵਾਲੀਆਂ ਟੈਂਕੀਆਂ ਸੂਬੇ ਦੇ 14 ਜ਼ਿਲ੍ਹਿਆਂ ਨੂੰ ਦਿੱਤੀਆਂ ਜਾ ਚੁੱਕੀਆਂ ਹਨ। ਸੰਤ ਸੀਚੇਵਾਲ ਨੇ ਦੱਸਿਆ ਕਿ 50 ਦੇ ਕਰੀਬ ਹੋਰ ਟੈਂਕੀਆਂ ਵੀ ਜਲਦ ਹੀ ਪਿੰਡਾਂ ਨੂੰ ਦਿੱਤੀਆਂ ਜਾਣਗੀਆਂ। ਉਹਨਾਂ ਦੱਸਿਆ ਕਿ ਦਲਿਤ ਭਾਈਚਾਰੇ ਦੀ ਆਬਾਦੀ ਵਾਲੇ ਪਿੰਡਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਤਾਂ ਜੋ ਭਾਈਚਾਰੇ ਦੇ ਹੋਣ ਵਾਲੇ ਖੁਸ਼ੀ ਗਮੀ ਸਮਾਗਮਾਂ ਵਿੱਚ ਉਹਨਾਂ ਦੀ ਪਾਣੀ ਲੋੜ ਪੂਰੀ ਹੋ ਸਕੇ। ਸੰਤ ਸੀਚੇਵਾਲ ਨੇ ਦੱਸਿਆ ਕਿ ਹੜ੍ਹ ਪ੍ਰਭਾਵਿਤ ਪਿੰਡਾਂ ਨੂੰ ਵੀ ਪਾਣੀ ਵਾਲੀਆਂ ਟੈਂਕੀਆਂ ਪਹਿਲ ਦੇ ਆਧਾਰ ਤੇ ਦਿੱਤੀਆਂ ਗਈਆਂ ਹਨ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਪਾਣੀਆਂ ਦੀਆਂ ਟੈਂਕੀਆਂ ਤੁਰੰਤ ਪ੍ਰਭਾਵ ਨਾਲ ਦਿੱਤੀਆਂ ਗਈਆਂ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਬਾਬਾ ਜੀ।
ਇਹ ਲੰਬੇ ਸਮੇਂ ਤੋਂ ਜਿਹੜੀ ਇਹ ਪਾਣੀ ਦੀ ਮੰਗ, ਖਾਸ ਕਰਕੇ ਪਾਣੀ ਬੂਟਿਆਂ ਨੂੰ ਪਾਉਣਾ ਹੋਵੇ, ਪਾਣੀ ਛਬੀਲ ਲਾਉਣੀ ਹੋਵੇ, ਪਿੰਡਾਂ ਦੇ ਵਿੱਚ ਕੋਈ ਲੈਂਟਰ ਪੈਣਾ ਹੋਵੇ, ਕੋਈ ਪ੍ਰੋਗਰਾਮ ਹੋਣਾ ਹੋਵੇ, ਤੇ ਸਭ ਤੋਂ ਪਹਿਲਾਂ ਪਾਣੀ ਦੀ ਲੋੜ ਪੈਂਦੀ ਆ, ਪਾਣੀ ਦੀ ਟੈਂਕੀ ਦੀ। ਖਾਸ ਕਰਕੇ ਗਰੀਬਾਂ ਨੂੰ ਇਹਦੀ ਜ਼ਿਆਦਾ ਜ਼ਰੂਰਤ ਪੈਂਦੀ ਆ, ਜਾਂ ਜਿੱਥੇ ਪਾਣੀ ਹੈ ਨਹੀਂ। ਇਸ ਤਰ੍ਹਾਂ ਹੜ੍ਹ ਆਏ ਆ, ਬਹੁਤ ਵੱਡੀ ਦਿੱਕਤ ਸੀ 19 ਦੇ ਵਿੱਚ, ਕੋਈ ਟੈਂਕੀ ਨਹੀਂ ਸੀ ਮਿਲਦੀ, ਤੇ ਜਿਹੜੀਆਂ ਉਹ ਟੈਂਕੀਆਂ ਮਿਲਦੀਆਂ ਸੀ, ਲੋਹੇ ਦੀਆਂ ਸੀ, ਜੁਗਾਲ ਉਹਨਾਂ ਨੂੰ ਪਿਆ ਹੋਇਆ ਸੀ, ਉਹ ਪਾਣੀ ਖਰਾਬ ਹੋ ਜਾਂਦਾ ਸੀ। ਸੋ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਜਦੋਂ ਤੋਂ ਇਹ ਸਾਨੂੰ ਰਾਜ ਸਭਾ ਦੇ ਮੈਂਬਰ ਬਣੇ ਆ, ਅਸੀਂ ਤਕਰੀਬਨ ਜਿਹੜੇ ਹੈਗੇ ਆ 7.5 ਕਰੋੜ ਦੇ ਜਿਹੜੀ ਹੈਗੀ ਆ ਇਹ ਟੈਂਕੀਆਂ ਹੀ ਵੰਡੀਆਂ, ਜਿਹਦੇ ਵਿੱਚ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਇਹ ਟੈਂਕੀਆਂ ਗਈਆਂ।
ਜੇ ਕਪੂਰਥਲਾ ਕੋਲ 13 ਟੈਂਕੀਆਂ ਜਿਹੜੀਆਂ ਹੈ ਇੱਥੇ ਸੁਲਤਾਨਪੁਰ ਦੇ ਵਿੱਚ, ਕਪੂਰਥਲੇ ਦੇ ਵਿੱਚ, ਜਲੰਧਰ ਦੇ ਵਿੱਚ ਕਾਫੀ ਟੈਂਕੀਆਂ ਦਿੱਤੀਆਂ, ਤਾਂ ਕਿ ਜਿਹੜੇ ਖਾਸ ਕਰਕੇ ਜਿਹੜੇ ਐਸਸੀ ਪਰਿਵਾਰ ਆ, ਉੱਥੇ ਜਿੱਥੇ ਲੋੜ ਆ, ਉੱਥੇ ਵੀ ਅਸੀਂ ਜਿਹੜੀ ਹੈਗੀ ਕੋਸ਼ਿਸ਼ ਕੀਤੀ ਟੈਂਕੀਆਂ ਦਿੱਤੀਆਂ, ਕਿਉਂਕਿ ਹਰ ਜਦੋਂ ਪਲਾਂਟੇਸ਼ਨ ਦਾ ਅਸੀਂ ਬੂਟਿਆਂ ਦਾ ਕਹਿੰਦੇ, ਹਰ ਕੋਈ ਚਾਹੁੰਦਾ ਕਿ ਬਾਬਾ ਜੀ ਸਾਨੂੰ ਪਾਣੀ ਦੀ ਪਾਉਣ ਵਾਸਤੇ ਟੈਂਕੀ ਦਿਓ। ਫਿਰ ਉਹ ਟੈਂਕੀਆਂ ਜਿਹੜੀਆਂ ਹੈਗੀਆਂ ਕਾਫੀ ਪਿੰਡਾਂ ਦੇ ਵਿੱਚ ਗਈਆਂ ਤੇ ਬਹੁਤ ਵਧੀਆ ਇਹ ਟੈਂਕੀਆਂ ਸਾਰੀਆਂ ਸਟੀਲ ਦੀਆਂ, ਬਿਲਕੁਲ ਇੱਕ ਨੰਬਰ ਜਿਹੜਾ ਹੈਗਾ ਉਹ ਕੰਮ ਜਿੱਥੇ ਆਪਣੇ ਨੈਸਲੇ ਕੰਪਨੀ ਦੇ ਜਿਹੜੇ ਹੈਗੇ ਆ ਉਹ ਟੈਂਕਰ ਬਣਦੇ ਆ, ਉਸੇ ਕੰਪਨੀ ਦੇ ਕੋਲੇ ਜਿਹੜੇ ਹੈਗੇ ਆ ਬਣਵਾਏ ਜਾਂਦੇ, ਤਾਂ ਕਿ ਪੂਰੀ ਵਧੀਆ ਕੁਆਲਿਟੀ ਹੋਵੇ ਤੇ ਲੰਬੇ ਸਮੇਂ ਤੱਕ ਇਹ ਜਿਹੜੇ ਟੈਂਕਰ ਸੇਵਾ ਕਰ ਸਕਣ।
ਬਾਬਾ ਜੀ, ਪੰਜਾਬ ਭਰ ਚ ਹੁਣ ਤੱਕ ਕਿੰਨੀਆਂ ਕੁ ਟੈਂਕੀਆਂ ਜਿਹੜੀਆਂ ਸੰਗਤਾਂ ਨੂੰ ਵਿਤਰਿਤ ਕਰ ਚੁੱਕੇ ਪਿੰਡਾਂ ਵਿੱਚ?
ਤਕਰੀਬਨ 215 ਟੈਂਕੀਆਂ, 215 ਟੈਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਪਿੰਡਾਂ ਨੂੰ ਦੇ ਚੁੱਕੇ।
215। ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਵੀ ਇਹ ਟੈਂਕੀਆਂ ਦਿੱਤੀਆਂ ਜਾ ਰਹੀਆਂ?
ਖਾਸ ਕਰਕੇ ਜਿਹੜਾ ਹੜ੍ਹ ਪ੍ਰਭਾਵਿਤ ਵੇਈਂ ਕੰਢੇ ਆ, ਇਹਨਾਂ ਸਾਰਿਆਂ ਨੂੰ ਜਿਹੜੀਆਂ ਹੈਗੀਆਂ ਵੱਧ ਵੰਡੀਆਂ, ਜਿੱਦਾਂ ਜਿੱਥੇ ਜਿੱਥੇ ਵੀ ਇਹੋ ਜਿਹੀ ਆਫਤ ਆ ਜਾਂਦੀ ਹੈ ਤੇ ਫਿਰ ਪਾਣੀ ਆ ਜਾਂਦਾ, ਫਿਰ ਪਿੰਡਾਂ ਵਿੱਚ ਪਾਣੀ ਵੜ ਜਾਂਦਾ। ਜੇਕਰ ਪਾਣੀ ਟੈਂਕੀ ਹੋਵੇ ਤਾਂ ਇੱਕ ਦੂਸਰੇ ਪਿੰਡ ਤੋਂ ਵੀ ਅਸੀਂ ਲਿਜਾ ਕੇ ਵੰਡ ਸਕਦੇ।
ਅੱਜ 14 ਜ਼ਿਲ੍ਹਿਆਂ ਨੂੰ ਕਿੰਨੀਆਂ ਟੈਂਕੀਆਂ ਦਿੱਤੀਆਂ ਗਈਆਂ?
ਇਹ 215 ਟੈਂਕੀਆਂ ਕੁੱਲ ਆ, 25ਵੀਂ ਵਰ੍ਹੇਗੰਢ ਤੇ 25 ਟੈਂਕੀਆਂ ਅਸੀਂ ਇਸ ਜਿਹੜੇ ਹੈਗੇ ਆ ਸਾਲ ਦੇ ਵਿੱਚ ਦੇ ਰਹੇ।
ਮੇਰਾ ਨਾਮ ਸਮਿੰਦਰ ਸਿੰਘ ਸੰਧੂ, ਪਿੰਡ ਆਲੀ ਕਲਾਂ, ਸਰਪੰਚ ਆਲੀ ਕਲਾਂ ਦੇ। ਬਾਬਾ ਜੀ ਹੋਣਾਂ ਨੇ ਹੋਰ ਵੀ ਬਹੁਤ ਜ਼ਿਆਦਾ ਕਿਰਪਾ ਸਾਡੇ ਹੜ੍ਹਾਂ ਤੇ, ਬੰਨਾਂ ਤੇ, ਮਸ਼ੀਨਰੀ ਹਰ ਕਿਸਮ ਨਾਲ ਪੈਲੀਆਂ ਕਰਾ ਕੇ ਦੇਣ ਵਾਲੀ ਉਸੇ ਸੇਵਾ ਦੇ ਵਿੱਚ ਹਿੱਸਾ ਪਾਉਂਦਾ। ਸਭ ਤੋਂ ਵੱਡੀ ਜ਼ਰੂਰਤ ਸੀ ਸਾਡੀ, ਖਾਸ ਕਰਕੇ ਜਿੱਦਾਂ ਆਹਲੀ ਮੰਡ ਏਰੀਏ ਕੱਚੇ ਰਸਤੇ ਆ, ਉੱਥੇ ਬੂਟੇ ਲਾਉਣੇ ਜਾਂ ਕੱਚੇ ਰਸਤਿਆਂ ਤੇ ਪਾਣੀ ਤੁੰਕਣਾ ਵੀ ਪੈਂਦਾ, ਮੇਲਿਆਂ ਤੇ ਹਰ ਜਗ੍ਹਾ ਲੋੜ ਪੈਂਦੀ ਸੀ, ਬੜੀ ਸਾਡੀ ਡਿਮਾਂਡ ਸੀ। ਉਹਦੇ ਵਿੱਚ ਸਾਨੂੰ ਫਿਰ ਵਿੱਚ ਆਹਲੀ ਕਲਾਂ ਨੂੰ ਤੇ ਹੋਰ ਅੱਜ 25 ਟੈਂਕੀਆਂ ਦੀ ਬਾਬਾ ਜੀ ਨੇ ਵੰਡ ਕੀਤੀ ਆ। ਬਹੁਤ ਜ਼ਿਆਦਾ ਲੋਕ ਇਸ ਗੱਲ ਤੋਂ ਖੁਸ਼ ਆ ਕਿਉਂਕਿ ਬੜੀ ਵੱਡੀ ਡਿਮਾਂਡ ਸੀ ਸਾਡੇ ਇਲਾਕੇ ਦੀ।
ਪਹਿਲੋਂ ਵੀ ਮੈਂਬਰ ਪਾਰਲੀਮੈਂਟ ਰਹੇ ਨੇ, ਕਿਵੇਂ ਦਾ ਯੋਗਦਾਨ ਉਹਨਾਂ ਦਾ ਰਿਹਾ ਹੈ ਲੋਕਾਂ ਦਾ?
ਚਲੋ ਜੀ, ਮਾੜਾ ਤਾਂ ਨਹੀਂ ਅਸੀਂ ਕਹਿ ਸਕਦੇ ਕਿਸੇ ਨੂੰ, ਸਾਰੇ ਜਿੱਦਾਂ ਦਾ ਕਿਸੇ ਨੂੰ ਰੱਬ ਨੇ ਅਕਲ ਬਖਸ਼ੀ ਆ, ਹਿੰਮਤ ਬਖਸ਼ੀ ਆ, ਪਰ ਜਿਹੜੀ ਮਹਾਂਪੁਰਸ਼ਾਂ ਵਾਲੀ ਗੱਲ ਹੈ ਨਾ, ਉਹ ਤੇ ਨਹੀਂ ਨਾ ਉਹ ਰੀਸ ਕੋਈ ਕਰ ਸਕਦਾ, ਨਾ ਕੀਤੀ ਆ। ਇਕੱਲੀ ਟੈਂਕੀਆਂ ਦੀ ਨਹੀਂ, ਇਕੱਲੇ ਕਿਸੇ ਕਿਸਮ ਦੀ ਨਹੀਂ। ਹੁਣ ਤੇ ਜਦੋਂ ਮਹਾਂਪੁਰਸ਼ ਰਾਜ ਸਭਾ ਮੈਂਬਰ ਬਣ ਗਏ, ਜਦੋਂ ਨਹੀਂ ਵੀ ਸੀ, ਸਾਡੇ ਤੋਂ ਉਸ ਟਾਈਮ ਵੀ ਮਨ ਦੇ ਵਿੱਚ ਵੇਈਂ ਖਲਾਈ, ਵੇਈਂ ਖਾਲ ਕੇ ਸਾਡੇ ਇਲਾਕੇ ਦੀ ਸੇਮ ਕੱਢੀ, ਰਸਤੇ ਬਣਾਏ, ਜਿੱਥੇ ਅਸੀਂ ਸਾਈਕਲ ਤੇ ਨਹੀਂ ਜਾ ਸਕਦੇ ਉੱਥੇ ਸਾਡੀਆਂ ਗੱਡੀਆਂ ਟਰੈਕਟਰ ਜਾਣ ਲੱਗ ਪਏ। ਬੰਨ੍ਹ ਬੱਝਾ ਜਿਹੜਾ ਹੁਣ ਬੰਨ੍ਹ ਟੁੱਟਾ 2023 ਤੇ 24 ਚ ਆ 25 ਚ, ਇਹ ਬੰਨ੍ਹ ਦੀ ਵੱਡੀ ਸਾਨੂੰ ਬਹੁਤ ਸਹੂਲਤ ਸੀ। ਇਹ 20 ਕਿਲੋਮੀਟਰ ਜਿਹੜਾ ਬੰਨ੍ਹ ਆ ਨਾ, ਇਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਾਬਾ ਜੀ ਉਹਨਾਂ ਦੇ ਦੇਣ ਆ। ਇਹਨਾਂ ਨੇ ਸਾਨੂੰ ਕਮੈਨਾਂ ਮਸ਼ੀਨਾਂ ਪੋਪਲੈਨਾਂ ਦਿੱਤੀਆਂ, ਸਾਥ ਦਿੱਤਾ, ਡੀਜ਼ਲ ਮੁਹੱਈਆ ਕਰਾਇਆ, ਕੁਛ ਸੰਗਤ ਨੇ ਸਾਥ ਦੇ ਕੇ ਉਹ ਬੰਨ੍ਹ ਸਾਰੇ ਜਿਹੜੇ ਬੱਝੇ ਆ ਨਾ, ਇਹਨਾਂ ਦੀ ਰਹਿਨੁਮਾਈ ਹੇਠ ਬੱਝੇ।
ਮੇਰਾ ਨਾਂ ਗੁਰਮੇਲ ਸਿੰਘ ਆ ਜੀ, ਪਿੰਡ ਧਰਮਪੁਰ ਬਹਾਦਰ ਸੁਲਤਾਨਪੁਰ ਲੋਧੀ ਦੇ ਵਸਨੀਕ ਹਾਂ ਜੀ ਅਸੀਂ। ਸਾਡੇ ਵੱਲੋਂ ਬਾਬਾ ਜੀ ਵੱਲੋਂ, ਬਲਬੀਰ ਸਿੰਘ ਸੀਚੇਵਾਲ ਜੀ ਰਾਜ ਸਭਾ ਮੈਂਬਰ ਵੱਲੋਂ ਸਾਨੂੰ ਜਿਹੜੀ ਟੈਂਕੀ ਆ ਪਾਣੀ ਵਾਲੀ ਦਿੱਤੀ ਗਈ ਆ। ਲੋੜ ਸੀ ਸਾਨੂੰ, ਅਸੀਂ ਫਲ ਬੂਟੇ ਜਿਹੜੇ ਲਾਈਦੇ ਸੀਗੇ, ਉਹਨਾਂ ਨੂੰ ਪਾਣੀ ਖੋਣਾ ਹੀ ਉਹ ਸੁੱਕ ਜਾਂਦੇ ਸੀ, ਤੇ ਜਿਸ ਕਰਕੇ ਬਾਬਾ ਜੀ ਦੀ ਬਹੁਤ ਅਪਾਰ ਕਿਰਪਾ ਹੋਈ ਆ ਰਾਜ ਸਭਾ ਮੈਂਬਰ ਦੀ। ਇਹਨਾਂ 25 ਟੈਂਕੀਆਂ ਸਾਡੇ ਵੱਖ-ਵੱਖ ਪਿੰਡਾਂ ਨੂੰ ਦਿੱਤੀਆਂ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।